ਇਹ ਪੌੜੀ ਦਾ ਵੀਰਵਾਰ ਤੋਂ ਆਰੰਭ ਕਰਕੇ 21 ਦਿਨਾਂ ਵਿੱਚ 10,000 ਪਾਠ ਕਰਨਾ, ਸਰਬ ਰੋਗ ਨਾਸ਼ ਹੋਵਣ। ਬੁੱਧਵਾਰ ਤੋਂ ਆਰੰਭ ਕਰੋ ਤਾਂ ਦੁਸ਼ਮਣ ਨਾਸ ਹੋਵੇ। ਇਸ ਤਰ੍ਹਾਂ ਦੀ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਇਸ ਵੀਡੀਓ ਨੂੰ ਲਾਈਕ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ। ਪੌੜੀ 29ਵੀਂ। ਭੁਗਤ ਗਿਆਨ ਦਇਆ ਭੰਡਾਰਨ, ਘਟ ਘਟ ਵਾਜੇ ਨਾਦ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਯੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ, ਆਦੇਸ਼ ਤਿਸੈ ਆਦੇਸ਼। ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ਼। ਵਿਆਖਿਆ। ਹੇ ਜੀਵ, ਨਿਰੰਕਾਰ ਦੀ ਸਰਵ ਵਿਆਪਕਤਾ ਦੇ ਗਿਆਨ ਦਾ ਭੰਡਾਰ ਹੋਣਾ ਤੇਰਾ ਭੋਜਨ ਹੈ। ਤੇਰੇ ਹਿਰਦੇ ਦੀ ਦਇਆ ਭੰਡਾਰਾ ਵਰਤਾਉਣ ਵਾਲੀ ਹੋਵੇਗੀ, ਕਿਉਂਕਿ ਦਇਆ ਰੱਖਣ ਨਾਲ ਸ੍ਰੇਸ਼ਟ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਹਰ ਸਰੀਰ ਵਿੱਚ ਜਿਹੜੀ ਚੇਤਨ ਸੱਤਿਆ ਪ੍ਰਗਟ ਹੋ ਰਹੀ ਹੈ, ਉਹ ਨਾਦ ਵੱਜਣ ਦੇ ਬਰਾਬਰ ਹੈ। ਜਿਸ ਨੇ ਸਾਰੇ ਸੰਸਾਰ ਨੂੰ ਇੱਕ ਸੂਤਰ ਵਿੱਚ ਬੰਨ੍ਹ ਕੇ ਰੱਖਿਆ ਹੈ, ਉਹੀ ਸਿਰਜਣਹਾਰ ਪਰਮਾਤਮਾ ਨਾਥ ਹੈ। ਸਭ ਰਿੱਧੀਆਂ ਸਿੱਧੀਆਂ ਹੋਰ ਤਰ੍ਹਾਂ ਦਾ ਸਵਾਦ ਹਨ। ਸੰਜੋਗ ਅਤੇ ਵਿਜੋਗ ਰੂਪੀ ਨਿਯਮ ਦੋਵੇਂ ਮਿਲ ਕੇ ਇਸ ਸੰਸਾਰ ਦਾ ਕਾਰਜ ਚਲਾ ਰਹੇ ਹਨ। ਕੀਤੇ ਕਰਮਾਂ ਦੇ ਅਨੁਸਾਰ ਜੀਵਾਂ ਨੂੰ ਆਪਣੇ ਆਪਣੇ ਭਾਗਾਂ ਦੀ ਪ੍ਰਾਪਤੀ ਹੁੰਦੀ ਹੈ। ਨਮਸਕਾਰ ਹੈ ਸਿਰਫ ਉਸ ਸਰਗੁਣ ਸਰੂਪ ਨਿਰੰਕਾਰ ਨੂੰ ਨਮਸਕਾਰ ਹੈ, ਜੋ ਸਭ ਦਾ ਮੁੱਢ, ਰੰਗ ਤੋਂ ਰਹਿਤ, ਪਵਿੱਤਰ ਸਰੂਪ, ਆਦਿ ਰਹਿਤ, ਅਬਿਨਾਸ਼ੀ ਅਤੇ ਹਰ ਯੁੱਗ ਵਿੱਚ ਇੱਕ ਰੂਪ ਰਹਿਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।